ਜੇ ਤੁਸੀਂ ਵੀ ਬਿਜਨਸ ਬਾਰੇ ਸੋਚ ਰਹੇ ਹੋ, ਬਿਜਨਸ ਕਰਨਾ ਚਾਹੁੰਦੇ ਹੋ ਜਾਂ ਬਿਜਨਸ ਕਰਦੇ ਹੋ, ਤਾਂ ਇਹ ਗੱਲਾਂ ਦਾ ਧਿਆਨ ਰੱਖ ਕੇ ਆਪਾਂ ਬਿਜਨਸ ਦੇ ਵਿੱਚ ਕਾਮਯਾਬ ਹੋ ਸਕਦੇ ਹਾਂ। ਪਹਿਲੀ ਗੱਲ ਹੈ, ਆਪਣੇ ਆਪ 'ਤੇ ਭਰੋਸਾ ਹੋਣਾ ਬਹੁਤ ਜ਼ਰੂਰੀ ਹੈ। ਖੁਦ 'ਤੇ ਭਰੋਸਾ ਹੀ ਤੁਹਾਨੂੰ ਬਿਜਨਸ ਵਿੱਚ ਕਾਮਯਾਬੀ ਦਿਵਾਏਗਾ। ਦੂਜੀ ਗੱਲ, ਇਮਾਨਦਾਰੀ। ਆਪਣੇ ਆਪ ਨੂੰ ਇੰਨਾ ਇਮਾਨਦਾਰ ਰੱਖੋ ਕਿ ਗਾਹਕ ਤੁਹਾਡੇ 'ਤੇ ਅੱਖਾਂ ਮੀਚ ਕੇ ਵਿਸ਼ਵਾਸ ਕਰਨ ਲੱਗ ਜਾਏ। ਤੀਜੀ ਗੱਲ ਹੈ ਕੁਆਲਿਟੀ। ਜਿਸ ਚੀਜ਼ ਦਾ ਤੁਸੀਂ ਬਿਜਨਸ ਕਰਦੇ ਹੋ, ਉਸ ਦੀ ਕੁਆਲਿਟੀ ਰੱਖੋ, ਪਿਓਰ ਚੀਜ਼ ਰੱਖੋ, ਪਿਓਰ ਕੁਆਲਿਟੀ ਰੱਖੋ। ਜੇ ਤੁਸੀਂ ਕੱਪੜੇ ਦਾ ਬਿਜਨਸ ਕਰਦੇ ਹੋ ਤਾਂ ਵਧੀਆ ਕੁਆਲਿਟੀ ਦਾ ਕੱਪੜਾ ਰੱਖੋ। ਅਤੇ ਚੌਥਾ ਹੈਗਾ ਜੀ ਸੱਚਾਈ। ਤੁਸੀਂ ਆਪਣੇ ਬਿਜਨਸ ਦੇ ਵਿੱਚ ਸੱਚਾਈ, ਇਮਾਨਦਾਰੀ ਜ਼ਰੂਰ ਰੱਖੋ, ਕਿਉਂਕਿ ਸੱਚਾਈ ਨੇ ਤੁਹਾਡੇ ਬਿਜਨਸ ਨੂੰ ਇੰਨਾ ਅੱਗੇ ਲੈ ਜਾਣਾ, ਤੁਸੀਂ ਸੋਚ ਵੀ ਨਹੀਂ ਸਕਦੇ। ਅਤੇ ਜੋ ਵੀ ਚੀਜ਼ ਹੈ, ਗਾਹਕ ਨੂੰ ਸੱਚ ਦੱਸ ਕੇ ਵੇਚੋ। ਜੋ ਵੀ ਚੀਜ਼ ਹੈ, ਉਸ ਦੀ ਕੁਆਲਿਟੀ ਜੋ ਹੈ, ਗਾਹਕ ਨੂੰ ਉਹੀ ਦੱਸੋ। ਜੇ ਇਹ ਗੁਣ ਤੁਸੀਂ ਆਪਣੇ ਬਿਜਨਸ ਦੇ ਵਿੱਚ ਲੈ ਕੇ ਆਉਣੇ ਹੋ ਅਤੇ ਆਪਣੇ ਵਿੱਚ ਲੈ ਕੇ ਆਉਣੇ ਹੋ, ਤਾਂ ਤੁਸੀਂ ਬਿਜਨਸ ਦੇ ਵਿੱਚ ਕਦੇ ਵੀ ਅਸਫਲ ਨਹੀਂ ਹੋ ਸਕਦੇ, ਸਫਲ ਜ਼ਰੂਰ ਹੋਵੋਗੇ। ਇੱਕ ਨਾ ਇੱਕ ਦਿਨ ਚੰਗੇ ਬਿਜਨਸਮੈਨ ਜ਼ਰੂਰ ਬਣੋਗੇ।
ਤੇ।